ਗੁਰੂ ਸਾਹਿਬ ਜੀ ਨਾਲ ਘੇਰੇ ਵਿੱਚ ਚੱਲ ਰਹੇ ਨੇ। ਕਲਗੀਧਰ ਪਾਤਸ਼ਾਹ ਜੀ ਉੱਥੇ ਪਹੁੰਚ ਗਏ ਜਿੱਥੇ ਬਾਬਾ ਰਾਮ ਰਾਏ ਜੀ ਨੇ ਆਉਣਾ ਸੀ। ਉਹਨਾਂ ਨੇ ਉੱਥੇ ਘੋੜਾ ਰੋਕ ਲਿਆ ਤੇ ਕਿਹਾ, ਭਰਾਵੋ ਚਲੋ ਘੋੜ ਦੌੜ ਸ਼ੁਰੂ ਕਰੀਏ। ਜਮਨਾ ਦੇ ਕੰਢੇ ਤੇ ਬਹੁਤ ਸੋਹਣਾ ਰੇਤਾ ਸੀ ਤੇ ਘੋੜੇ ਦੌੜਾਉਣ ਵਾਸਤੇ ਬਹੁਤ ਸੋਹਣੀ ਥਾਂ ਸੀ। ਕਲਗੀਧਰ ਪਾਤਸ਼ਾਹ ਆਪਣੇ ਭਰਾਵਾਂ ਨੂੰ ਤੇ ਮਾਮਾ ਕਿਰਪਾਲ ਚੰਦ ਜੀ ਨੂੰ ਕਹਿਣ ਲੱਗੇ ਕਿ ਆਓ ਘੋੜੇ ਦੌੜਾਈਏ। ਦੌੜਦੇ ਘੋੜੇ ਤੋਂ ਕਿਵੇਂ ਵਾਰ ਕਰਨਾ ਹੈ, ਇਹ ਕਲਗੀਧਰ ਪਾਤਸ਼ਾਹ ਜੀ ਆਪਣੇ ਯੋਧਿਆਂ ਨੂੰ ਸਿਖਾਇਆ ਕਰਦੇ ਸਨ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਅਜੇ ਬਾਬਾ ਰਾਮ ਰਾਏ ਜੀ ਦੇ ਆਉਣ ਦੀ ਥੋੜੀ ਦੇਰੀ ਏ, ਉਨੀ ਦੇਰ ਅਸੀਂ ਸ਼ਸਤਰ ਦਾ ਅਭਿਆਸ ਕਰਦੇ ਹਾਂ। ਆਪਣਾ ਅਭਿਆਸ ਕਰਕੇ ਦਿਖਾਓ, ਦੇਖਦੇ ਹਾਂ ਵੀ ਕਿੱਦਾਂ ਘੋੜਾ ਸਭ ਤੋਂ ਅੱਗੇ ਜਾਂਦਾ ਤੇ ਕਿਹਦਾ ਨਿਸ਼ਾਨਾ ਟਿਕਾਣੇ ਤੇ ਵੱਜਦਾ। ਜਮਨਾ ਦੇ ਕੰਢੇ ਤੇ ਘੋੜਿਆਂ ਦੇ ਦੌੜਨ ਵਾਸਤੇ ਮੈਦਾਨ ਬਹੁਤ ਸਾਫ਼ ਸੁਥਰਾ ਸੀ। ਕਲਗੀਧਰ ਪਾਤਸ਼ਾਹ ਜੀ ਦਾ ਦਿਲ ਕਰ ਆਇਆ, ਇੱਥੇ ਘੋੜ ਦੌੜ ਕਰਾਈਏ। ਗੁਰੂ ਸਾਹਿਬ ਜੀ ਕੋਲ ਬੜੇ ਬਲੀ ਘੋੜੇ ਸਨ ਤੇ ਸੂਰਮਿਆਂ ਨੇ ਫਿਰ ਆਪਣੇ ਘੋੜਿਆਂ ਦੀ ਦੌੜ ਛੱਡੀ। ਕਲਗੀਧਰ ਪਾਤਸ਼ਾਹ ਜੀ ਦੇਖ ਹੀ ਰਹੇ ਨੇ, ਉਹਨਾਂ ਨੇ ਆਪਣਾ ਘੋੜਾ ਨਹੀਂ ਦੌੜਾਇਆ। ਪਹਿਲਾਂ ਉਹਨਾਂ ਨੇ ਆਪਣੀ ਭੂਆ ਦੇ ਪੁੱਤਰਾਂ ਨੂੰ ਕਿਹਾ ਕਿ ਤੁਸੀਂ ਆਪਣੇ ਘੋੜੇ ਛੱਡੋ, ਤੇ ਸਭ ਨੇ ਹੌਲੀ-ਹੌਲੀ ਘੋੜੇ ਛੱਡੇ ਨੇ। ਉਹ ਸਾਰੇ ਹੀ ਇੱਕ ਤੋਂ ਵੱਧ ਕੇ ਇੱਕ ਸੂਰਮੇ ਸਨ। ਘੋੜੇ ਦੌੜਦੇ ਜਾ ਰਹੇ ਸਨ ਤੇ ਨੇਜੇ ਨਾਲ ਬਾਜੀ ਪੁੱਟ ਕੇ ਲੈ ਕੇ ਜਾਣੀ ਸੀ। ਦੌੜਦੇ ਘੋੜੇ ਤੋਂ ਦੁਸ਼ਮਣ ਨੂੰ ਕਿਵੇਂ ਨੇਜਾ ਮਾਰਨਾ ਏ ਤੇ ਕਿਵੇਂ ਤੀਰ ਮਾਰਨਾ ਏ, ਇਹ ਗੁਰੂ ਸਾਹਿਬਾਨ ਜੀ ਉਹਨਾਂ ਨੂੰ ਦੱਸ ਰਹੇ ਨੇ। ਦੀਵਾਨ ਨੰਦ ਚੰਦ ਮਹਾਰਾਜ ਦੇ ਕੋਲ ਖੜਾ ਏ ਤੇ ਮਹਾਰਾਜ ਜੀ ਉਹਦਾ ਉਤਸ਼ਾਹ ਵਧਾ ਰਹੇ ਨੇ। ਕਲਗੀਧਰ ਪਾਤਸ਼ਾਹ ਜੀ ਨੇ ਦੀਵਾਨ ਨੰਦ ਚੰਦ ਨੂੰ ਸ਼ਾਬਾਸ਼ ਦਿੱਤੀ ਤੇ ਉਹਦਾ ਉਤਸ਼ਾਹ ਵਧਾਇਆ ਏ। ਦੀਵਾਨ ਨੰਦ ਚੰਦ ਪੜ੍ਹਿਆ ਲਿਖਿਆ ਸੀ ਤੇ ਬੜਾ ਵੱਡਾ ਸੂਰਮਾ ਸੀ। ਕਲਗੀਧਰ ਪਾਤਸ਼ਾਹ ਉਸ ਨੂੰ ਆਪਣੇ ਕੋਲ ਰੱਖਦੇ ਸਨ। ਉਹਨਾਂ ਨੇ ਆਪਣਾ ਘੋੜਾ ਦੌੜਾਇਆ ਏ, ਜੇ ਦੁਸ਼ਮਣ ਆ ਜਾਏ ਤਾਂ ਸ਼ਸਤਰ ਦਾ ਵਾਰ ਕਿਵੇਂ ਕਰਨਾ ਏ, ਇਹ ਨੰਦ ਚੰਦ ਕਰਕੇ ਦਿਖਾ ਰਿਹਾ ਏ। ਜੇ ਘੋੜੇ ਦੇ ਸੱਜੇ ਪਾਸੇ ਦੁਸ਼ਮਣ ਆ ਜਾਵੇ ਤਾਂ ਵਾਰ ਕਿਵੇਂ ਕਰਨਾ ਏ ਤੇ ਜੇ ਖੱਬੇ ਪਾਸੇ ਆ ਜਾਵੇ ਤਾਂ ਵਾਰ ਕਿਵੇਂ ਕਰਨਾ ਏ, ਇਹ ਨੰਦ ਚੰਦ ਸਿਖਾ ਰਿਹਾ ਏ। ਦੁਸ਼ਮਣ ਦਾ ਤੀਰ ਕਿਵੇਂ ਰੋਕਣਾ ਏ ਤੇ ਉਸ ਤੇ ਵਾਰ ਕਿਵੇਂ ਕਰਨਾ ਏ, ਇਹ ਨੰਦ ਚੰਦ ਨੇ ਕਰਕੇ ਵਿਖਾਇਆ ਏ। ਜਦੋਂ ਨੰਦ ਚੰਦ ਨੇ ਆਪਣੇ ਕਰਤੱਵ ਵਿਖਾਏ ਤਾਂ ਉਸ ਤੋਂ ਬਾਅਦ ਪੰਡਤ ਦਇਆ ਰਾਮ ਜੀ ਨੇ ਆਪਣੇ ਕਰਤੱਵ ਦਿਖਾਏ।